ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਜੀ 11-6 ਦੀ ਜੈਕ ਵਾਲੀ ਟਰਾਲੀ। ਬਿਲਕੁਲ ਨਵੀਂ ਕੰਡੀਸ਼ਨ ਦੀ ਟਰਾਲੀ ਆ, 11-6 ਆ ਤੇ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ ਆਪਣੇ YouTube channel ਤੇ, ਤਾਂ ਸੰਦ ਦੀਆਂ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੇ ਬਾਕੀ ਟਰਾਲੀ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦਿੰਨੇ ਜੀ ਟਰਾਲੀ ਬਾਰੇ। ਇਹ ਸਾਈਜ਼ ਹੈਗਾ ਜੀ 11-6 ਦੀ, 11-6 ਦੀ ਟਰਾਲੀ ਹੈ ਜੀ, ਜੈਕ ਵਾਲੀ ਆ, 8-4 ਦੇ ਗਾਡਰ ਆ ਜੀ। ਜਿਹੜੀ ਚੈਸੀ ਬਣੀ ਹੋਈ ਆ, ਇਹ ਨਵੇਂ ਗਾਡਰਾਂ 'ਚ ਬਣੀ ਹੋਈ ਹੈ ਜੀ। ਬਹੁਤ ਵੀਰ ਕਹਿ ਦਿੰਦੇ ਜੀ ਇਹ ਪੁਰਾਣਾ ਜਾਂ ਪੁਰਾਣੇ ਪਾਏ, ਪੁਰਾਣੇ ਨਹੀਂ, ਇਹ ਨਵੇਂ ਗਾਡਰ ਆ। ਇਹ ਵੀਰਾਂ ਦੀ ਡਿਮਾਂਡ ਤੇ ਹੀ ਪਾਏ ਜਾਂਦੇ ਆ। ਜੇ ਕੋਈ ਚੈਨਰ ਵਾਲੀ ਟਰਾਲੀ ਤਿਆਰ ਆ ਤੇ ਚੈਨਰ ਵਾਲੀ ਵੀ ਹੋ ਜਾਂਦੀ ਤਿਆਰ। ਬਾਕੀ ਹੁਣ ਗੱਲ ਕਰੀਏ ਜੀ ਸਾਈਜ਼ ਦੀ, 11-6 ਤੇ 25 ਇੰਚ ਉੱਚੀ ਹੈ ਜੀ। 12 ਗੇਜ ਦੀ ਚਾਦਰ ਲੱਗੀ ਹੋਈ ਜੀ ਸਾਈਡਾਂ ਦੇ ਵਿੱਚ ਤੇ ਬਾਕੀ ਚਾਦਰ ਆਪਾਂ ਲਾਉਣੇ ਜੀ ਟਾਟਾ ਦੀ, ਟਾਟਾ ਐਕਸਟਰਮ ਦੀ। ਤੇ ਤਿੰਨ ਸੂਤ ਫੱਟੀ ਦੇ ਵਿੱਚ ਟਰਾਲੀ ਤਿਆਰ ਹੋਈ ਹੈ ਜੀ, 3-2 ਦੀ ਫੱਟੀ ਦੇ ਵਿੱਚ ਤਿਆਰ ਹੋਈ ਆ। ਬਾਕੀ ਲੇਅਰਾਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ, ਪੂਰੀਆਂ ਸਾਫ਼ ਤੇ ਟਰਾਲੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਟਰਾਲੀ ਹੈ ਜੀ। ਤੇ ਬਾਕੀ ਗੱਲ ਕਰੀਏ ਜੀ ਹੁਣ ਟਾਇਰਾਂ ਦੀ, ਟਾਇਰ ਹੈਗੇ ਜੀ 1020 ਦੇ, 1020 ਦੇ ਜਿਹੜੇ ਟਰੱਕ ਵਾਲੇ ਟਾਇਰ ਆ ਜੀ, JK company ਦੇ ਬੇਦਾਗ ਟਾਇਰ ਆ ਜੀ, ਬੇਦਾਗ ਗੁੱਡੀ, ਬੇਦਾਗ ਟਾਇਰ, ਚੰਗੇ ਟਾਇਰ ਪਏ ਜੀ। ਕੰਡੀਸ਼ਨ ਟਾਇਰਾਂ ਦੀ ਬਹੁਤ ਚੰਗੀ ਪਈ ਆ। ਰਿਮ ਹੈਗੇ ਜੀ ਕੜੇ ਵਾਲੇ, ਕੜੇ ਵਾਲੇ ਰਿਮ ਆ ਟਰੱਕ ਵਾਲੇ ਤੇ ਬਾਕੀ ਇਹ ਵੀ ਪੂਰੇ ਭਾਰੇ ਰਿਮ ਆ ਜੀ। ਤੇ ਹਿੱਸੇ ਦੀ ਗੱਲ ਕਰੀਏ, ਹਿੱਸਾ ਲੱਗਿਆ ਹੋਇਆ ਆਪਣੇ ਜੀ 4 ਇੰਚੀ, 4 ਇੰਚੀ ਹਿੱਸਾ ਪੂਰਾ ਚੌੜਾ, ਕੋਈ ਪਲਟਣ ਦਾ ਨਹੀਂ ਖਤਰਾ ਟਰਾਲੀ। ਬਾਕੀ ਬਾਹਰ ਗਾਡਰ 8-4 ਦੇ ਵਿੱਚ ਹੈਗੇ ਜੀ 6-3 ਦੇ, 6-3 ਦੇ ਸਾਈਲਡ ਕੰਪਨੀ ਦੇ ਗਾਡਰ ਲੱਗੇ ਹੋਏ ਆ। ਹੁਣ ਆਪਾਂ ਗੱਲ ਕਰ ਲਈਏ ਜੀ ਫਰਸ਼ ਦੀ। ਜਿਹੜੀ ਫਰਸ਼ ਲੱਗੀ ਹੋਈ ਹੈ ਜੀ, ਇਹ ਇੱਕੋ ਇੱਕੋ ਪੀਸ ਫਰਸ਼ ਆ ਜੀ, ਇਹ ਵੀ ਟਾਟਾ ਦੀ ਫਰਸ਼ ਆ, ਇੱਕੋ ਪੀਸ ਆ ਜੀ। ਤੇ ਦੇਖ ਸਕਦੇ ਹੋ ਕੋਈ ਜੋੜ ਵਗੈਰਾ ਨਹੀਂ ਗਿਆ ਕਿਸੇ ਪਾਸੇ, ਕਿਸੇ ਪਾਸੇ ਕੋਈ ਜੋੜ ਵਗੈਰਾ ਨਹੀਂ ਹੈਗਾ, ਇੱਕੋ ਪੀਸ ਆ ਜੀ। ਤੇ ਬਾਕੀ ਇਹ 10 ਗੇਜ ਦੀ ਲੱਗੀ ਹੋਈ ਹੈ ਜੀ, 10 ਗੇਜ ਦੇ ਵਿੱਚ ਲੱਗੀ ਹੋਈ ਹੈ ਜੀ ਫਰਸ਼ ਤੇ ਹਿੱਸਾ ਵੀ ਪੂਰਾ ਚੌੜਾ ਵਗੈਰਾ ਲੱਗਿਆ, ਦੇਖ ਸਕਦੇ ਹੋ। ਥੱਲੇ ਚੈਨਰ ਵੀ ਚੰਗੇ ਲੱਗੇ, ਸਾਰਾ ਮਾਲ ਪ੍ਰਬਲ ਦਾ ਲੱਗਿਆ ਹੋਇਆ ਜੀ ਚੈਨਰ ਵਗੈਰਾ। ਤੇ ਦੇਖ ਸਕਦੇ ਹੋ ਹਿੱਸਾ ਵੀ ਪੂਰਾ ਚੌੜਾ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਦੋਨੇ ਟਾਇਰ ਇੱਕੋ ਜਿਹੇ ਆ, ਇੱਕੋ ਜਿੰਨੀ ਗੁੱਡੀ ਪਈ ਹੋਈ ਹੈ। ਹੁਣ ਆ ਗਈ ਆਪਾਂ ਡਾਲੇ ਤੇ ਜੀ। ਡਾਲੇ ਦੀ ਗੱਲ ਕਰੀਏ ਆਪਾਂ, ਡਾਲੇ ਦੀ ਗੱਲ ਕਰੀਏ, ਡਾਲਾ ਖੁੱਲਦਾ ਜੀ ਸਾਈਡ ਤੇ, ਇੱਕ ਸਾਈਡ ਤੇ ਡਾਲਾ ਖੁੱਲਦਾ ਜੀ, ਇੱਕ ਪਾਸੇ ਨੂੰ ਨਵੇਂ ਮਾਡਲ ਦੇ ਵਿੱਚ ਡਾਲਾ ਬਣਿਆ ਹੋਇਆ। ਤੇ ਬਾਕੀ ਹੁਣ ਆ ਗਈ ਦੂਜੀ ਸਾਈਡ, ਦੇਖ ਸਕਦੇ ਹੋ। ਬਾਕੀ ਵਿੱਚੋਂ ਰੰਗ ਵਗੈਰਾ ਵੀ ਹੋਇਆ ਹੋਇਆ ਟਰਾਲੀ ਦੇ, ਪੂਰਾ ਚੰਗਾ ਰੰਗ ਹੋਇਆ ਹੋਇਆ SD company ਦਾ।
ਤੇ ਬਾਕੀ ਕੜੇ ਵਾਲੇ ਰਿਮ ਦੇਖ ਲਓ, ਇਸ ਟਾਇਰ ਦੀ ਵੀ ਗੁੱਡੀ ਉਨੀ ਪਈ ਹੈ ਦੂਜੇ ਟਾਇਰ ਜਿੰਨੀ। ਬਾਕੀ ਜੈਕ 2 ਸਟਾਕ ਦਾ ਨਾਲ ਮਿਲੂਗਾ ਜੀ, ਧੀਮਾਨ ਕੰਪਨੀ ਦਾ ਜੈਕ ਮਿਲੂਗਾ ਜੀ। ਟਰਾਲੀ ਤੁਹਾਨੂੰ ਚਾਰ ਚਫੇਰੇ ਤੋਂ ਆਪਾਂ ਦਿਖਾਤੀ ਹੈ ਜੀ। ਜਿਹੜੀ ਹੁੱਕ ਪਈ ਹੈ, ਇਹ ਮਸ਼ੀਨੀ ਹੁੱਕ ਆ ਜੀ 2.5 ਇੰਚੀ। ਇਹ ਵੀ ਮਸ਼ੀਨੀ ਹੁੱਕ ਲੱਗੀ ਹੋਈ ਹੈ ਜੀ, ਡਾਈ ਕੰਪਨੀ ਦੀ, ਚੰਗੀ ਹੈ ਜੀ ਪੂਰੀ। ਤੇ ਬਾਕੀ ਇਹ ਟਰਾਲੀ ਖੜੀ ਹੋਈ ਹੈ ਜੀ ਮੁਕਤਸਰ ਏਰੀਏ ਦੇ ਵਿੱਚ, ਮਕੰਦੇ ਵਾਲਾ ਪਿੰਡ ਹੈ ਜੀ। ਬਾਕੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਤੇ WhatsApp number ਚੱਲ ਰਿਹਾ, ਨੋਟ ਕਰ ਸਕਦੇ ਹੋ ਜੀ, 9478886538। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਜੇ ਕੋਈ ਵਿੱਚ ਪੁਰਾਣੀ ਟਰਾਲੀ ਕਟਾਉਣੀ ਹੋਵੇ ਸਿੰਪਲ ਜਾਂ ਜੈਕ ਵਾਲੀ, ਉਹ ਵੀ ਕੱਟ ਲਾਂਗੇ। ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਭੇਜ ਸਕਦੇ ਹੋ ਜਿਹੜੀ ਤੁਹਾਡੇ ਕੋਲੇ ਕੋਈ ਚੀਜ਼ ਖੜੀ ਆ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿੰਨਾ ਵੀਰਾਂ ਨੂੰ ਲੋੜ ਆ ਉਹਨਾਂ ਨੂੰ ਟਰਾਲੀ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।